Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲੋ ਜੀ, ਸ਼ਾਮ ਵੀ ਨਹੀਂ, ਦੁਪਹਿਰ ਦਾ ਟਾਈਮ ਆਗਾ, 3 ਵਜੇ ਦਾ ਹੀ ਟਾਈਮ ਆ ਤੇ ਚਾਹ ਚੂ ਆਪਾਂ ਪੀ ਲਈ ਆ। ਅੱਜ ਪੂਰਾ ਦਿਨ ਸੁਸਤੀ ਜੀ ਰਹੀ ਕੰਮਕਾਰ ਕਰਕੇ। ਕਲੇਰ ਸਾਹਿਬ ਵੀ, ਮੈਂ ਤਾਂ ਹਜੇ ਬਾਹਰ ਕੱਪੜੇ ਹੀ ਧੋ ਰਹੀ ਸੀ, ਕਲੇਰ ਸਾਹਿਬ ਸੌਂ ਗਏ। ਪਿੰਦਰ ਦੇਖਿਆ ਉਹ ਦੂਸਰੇ ਰੂਮ 'ਚ ਸੁੱਤਾ ਪਿਆ ਤੇ ਫਿਰ ਮੈਂ ਵੀ ਕੰਮ ਕੁਮ ਕਰਕੇ ਪੈ ਗਈ ਤੇ ਹੁਣ ਉੱਠ ਕੇ ਚਾਹ ਚੂ ਬਣਾ ਕੇ ਪੀ ਲਈ ਹੈ ਚਾਹ। ਤੇ
ਪਿੰਦਰ ਲੈ ਕੇ ਆ ਰਿਹਾ।
ਤੇ ਆਪਾਂ ਤੁਹਾਨੂੰ ਦਿਖਾਉਣੇ ਸਲੀਪਰ। ਇਹ ਲੁਧਿਆਣੇ ਗਏ ਸੀ ਕੱਲ, ਲੁਧਿਆਣੇ ਮਾਲ ਦੇ ਵਿੱਚ ਮੇਰੇ ਲਈ ਲੈ ਕੇ ਆਏ ਨੇ ਸਲੀਪਰ ਤੇ ਲੈ ਕੇ ਆਇਆ। ਹੁਣ ਆਪਾਂ ਦੇਖਦੇ ਹਾਂ।
आपके लिए गिफ्ट।
ਦੋਨਾਂ ਭਾਈਆਂ ਨੇ ਲਿਆ ਕੇ ਦਿੱਤੇ ਨੇ।
ਸੋਹਣੇ ਨੇ?
ਦੇਖੋ, ਬਹੁਤ ਸੋਹਣੇ ਨੇ, ਬਹੁਤ ਸੋਹਣੇ, ਬਹੁਤ ਸੋਹਣੇ ਨੇਗੇ। ਮੈਂ ਪਹਿਲੀ ਵਾਰ ਪਾਉਂਗੀ ਆਹ ਕਲਰ, ਬਹੁਤ ਸੋਹਣਾ, ਪਰ ਪਸੰਦ ਆਇਆ। ਸਣੀ ਤੇ ਪਿੰਦਰ ਦੀ ਪਸੰਦ ਨੇ, ਦੋਨਾਂ ਨੇ ਲਿਆ ਕੇ ਦਿੱਤੇ ਨੇ। Thank you.
Welcome.
Welcome. ਤੇ ਚਲੋ ਜੀ, ਦੱਸਿਓ ਤੁਸੀਂ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਹੁਣ ਸਮਾਰ ਕੇ ਇਸ ਤਰ੍ਹਾਂ ਦੇ ਨੇ ਇਹ। ਲੁਧਿਆਣੇ ਦੀ ਸ਼ਾਪਿੰਗ ਹੁਣ ਪਾਵਾਂਗੇ ਲੁਧਿਆਣੇ ਵਾਲੀਆਂ, ਲੁਧਿਆਣੇ ਵਾਲੇ ਸਲੀਪਰ। ਮੈਨੂੰ ਬਹੁਤ ਸੋਹਣੇ, ਬਹੁਤ ਲਾਈਟ ਵੇਟ ਨੇਗੇ। ਠੀਕ ਹੈ ਜੀ, ਵਧੀਆ ਪਸੰਦ ਆਏ ਨੇ ਮੈਨੂੰ, ਦੋਨੋਂ ਬੱਚਿਆਂ ਨੇ ਲਿਆ ਕੇ ਦਿੱਤੇ। ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਮੈਂ ਕਹੀ ਜਾਂਦੀ ਸੀ ਕਲੇਰ ਸਾਹਿਬ ਨੂੰ ਪਹਿਲਾਂ, ਉਦਣ ਸੁਨਾਮ ਗਏ ਸੀ, ਉਦਣ ਨਹੀਂ ਦਵਾਈ ਕਾਲੀ ਹੋ ਗਈ, ਮੁੜ ਆਏ ਅਸੀਂ। ਤੇ ਫਿਰ ਸਨੀ ਕੱਲ ਕਹੀ ਜਾਂਦਾ ਸੀ, ਕਹਿੰਦੇ ਡੈਡੀ ਤੁਸੀਂ ਵੀ ਜਾਇਆ ਕਰੋ ਸ਼ਹਿਰ, ਕੱਪੜੇ ਲੈ ਕੇ ਆਇਆ ਕਰੋ, ਮੰਮੀ ਨੂੰ ਸਲੀਪਰ ਸਲੂਪਰ ਦਵਾ ਕੇ ਲਿਆਇਆ ਕਰੋ। ਫਿਰ ਰਸਤੇ 'ਚ ਇਹਨਾਂ ਨੇ ਫੋਨ ਕਰ ਲਿਆ ਸੀ, ਕਹਿੰਦੇ ਅਸੀਂ ਵੀ ਜਾ ਕੇ ਵੀਡੀਓ ਕਾਲ ਕਰਾਂਗੇ ਤੁਹਾਨੂੰ, ਵੀ ਫਿਰ ਤੁਸੀਂ ਮਤਲਬ ਪਸੰਦ ਕਰ ਲਿਓ। ਤੇ ਲਓ ਜੀ, ਆਪਾਂ ਫਿਰ ਬੱਚਿਆਂ ਦੀ ਪਸੰਦ ਹੀ ਪਾਈ ਆ, ਆਪ ਮੈਂ ਕੁਛ ਨਹੀਂ ਪਸੰਦ ਕਰਿਆ। ਦਿਖਾਏ ਮੈਨੂੰ ਬਹੁਤ ਸੀ ਇਹਨਾਂ ਨੇ ਇੱਥੇ ਵੀਡੀਓ ਕਾਲ ਲਾ ਕੇ, ਪਰ ਮੈਂ ਕਿਹਾ ਤੁਸੀਂ ਆਪੇ ਲਿਆ ਦਿਓ। ਪਰ ਇਹਨਾਂ ਦੋਨਾਂ ਨੂੰ ਆਹ ਵਾਲੇ ਪਸੰਦ ਆਏ, ਮੈਂ ਕਿਹਾ ਚਲੋ ਇਹੀ ਲਿਆ ਦਿਓ, ਤੁਹਾਡੀ ਪਸੰਦ ਦੇ ਪਾਉਣੇ ਆ। ਠੀਕ ਆ ਜੀ, ਦੱਸਿਓ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਵਾਲੇ ਸਲੀਪਰ, ਚੱਪਲ ਟਾਈਪ ਹੀ ਨੇ ਜੀ। ਠੀਕ ਹੈ ਜੀ, ਤੇ ਚਲੋ ਮੈਂ ਨੰਬਰ ਦੱਸਤਾ ਸੀ, ਸਹੀ ਨੰਬਰ ਆਉਂਦਾ ਮੇਰੇ। ਬਹੁਤ ਹੋ ਗਈ ਗੱਲਾਂ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਬੱਚਿਆਂ ਨੂੰ ਹਨਾ ਤਰੱਕੀਆਂ ਬਖਸ਼ਣ। ਤੇ ਇੰਨਾ ਸੋਚਦੇ ਨੇ, ਬਹੁਤ ਵਧੀਆ ਲੱਗਦਾ ਹੈ ਜਦੋਂ ਮੇਰੇ ਲਈ ਕੁਝ ਵੀ ਗਿਫਟ ਲੈ ਕੇ ਆਉਂਦੇ ਨੇ, ਵਧੀਆ ਲੱਗਦਾ ਹਨਾ। ਚਲੋ ਜੀ, ਚੱਲਦੇ। ਭੱਜ ਗਏ ਸੀ, ਭੱਜ ਗਏ, ਭੱਜ ਗਏ। ਇੰਨੇ ਆਪਾਂ ਗੁਆਂਢੀਆਂ ਨੇ ਦੇ ਕੇ ਆਉਣਾ ਬੇਰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹੁਣ ਉਹ ਚੱਲ ਰਿਹਾ, ਰੋਜ਼ੇ ਚੱਲ ਰਹੇ ਨੇ ਤੇ ਸਾਡੇ ਨਾਲ ਜਿਹੜੇ ਗੁਆਂਢੀ ਨੇਗੇ ਪਰਜਾਪਤ, ਉਹ ਅੱਜ ਰੋਟੀ ਕਰਨਗੇ ਤੇ ਆਪਾਂ ਉਹਨਾਂ ਦੇ ਆਹ ਵਰਤ ਖਲਾਉਣ ਲਈ ਬੇਰ ਦੇ ਕੇ ਆਉਣੇ ਆ। ਠੀਕ ਆ, ਚਲੋ ਜੀ, ਚੱਲਦੇ ਆ। ਆਪਾਂ ਤੋੜ ਲੈਣੇ ਤੇ ਫੜਾ ਆਉਂਦੇ ਆ। ਲਓ ਜੀ, ਅੱਜ ਆਪਾਂ ਸਬਜ਼ੀ ਬਣਾਵਾਂਗੇ ਵਾਈਟ ਚਨੇ। ਤੇ ਵਾਈਟ ਚਨੇ ਜਿਹੜੇ ਕਾਫੀ ਟਾਈਮ ਪਹਿਲਾਂ ਮੈਂ ਭਿਉਂ ਕੇ ਰੱਖਤੇ ਸੀ, ਦੁਪਹਿਰ ਦੀ ਜਦੋਂ ਚਾਹ ਬਣਾਈ ਸੀ ਉਸੇ ਟਾਈਮ ਹੀ ਮਤਲਬ ਭਿਉਂ ਕੇ ਰੱਖਤੇ ਸੀਗੇ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ, ਲਓ ਜੀ, ਇਹਦੇ ਵਿੱਚ ਕੱਲਾ ਆਪਾਂ ਨਮਕ ਪਾ ਕੇ ਇਹਨੂੰ ਉਬਲਣ ਦੇ ਲਈ ਰੱਖ ਦਿੰਦੇ ਆ।
ਕੀ ਕਰਦੀ ਆ ਭਾਬੀ?
ਮੈਂ ਚਨੇ ਉਬਲਣੇ ਰੱਖ ਰਹੀ ਆ।
ਵਾਈਟ ਚਨੇ ਮੈਂ ਤਾਂ ਰੱਖਦਾ, ਫਿਰ ਮੈਂ ਕੰਬਲ ਜਿਹਾ ਪਾ ਰੱਖਿਆ, ਮੈਂ ਅੱਜ ਧੋ ਦੂੰਗੀ। ਸਾਹਮਣੇ ਨੂੰ ਇਹੀ ਰਹਿ ਗਿਆ ਇੱਕ ਕੱਪੜੇ ਹੋਰ ਲਿਆਉਣੀ ਮੈਂ ਚੱਕ ਕੇ। ਪਿਆਜ਼ ਪੂਜ ਬਾਹਰ ਛਿਲਦੀ ਆ ਲਿਆ ਕੇ। ਬਸ ਅੱਧਾ ਕੁ ਗੇੜਾ ਹੀ ਰਹਿ ਗਿਆ, ਲੱਗ ਗਿਆ ਹੁੰਦਾ। ਮੇਰੇ ਨਾਲ ਵੀ ਗੱਲ ਕਰਾ ਦੀ ਜੇ ਸਰਬੀ ਆ। ਲਓ ਜੀ, ਨਮਕ ਦਾ ਇੱਕ ਚਮਚ ਪਾਤਾ, ਬਾਕੀ ਆਪਾਂ ਮਸਾਲੇ ਦੇ ਵਿੱਚ ਦੇਖ ਲਵਾਂਗੇ, ਪਾ ਦੇਵਾਂਗੇ। ਪਿਆਜ਼ ਪੂਜ ਛਿੱਲ ਲਈਏ, ਗਾੜਾ ਸਾ ਮਸਾਲਾ ਬਣਾਈਏ। ਲਓ ਜੀ, ਫਟਾਫਟ ਆਪਾਂ ਤੜਕਾ ਫਟਾਫਟ ਲਾ ਦਿੰਦੇ ਆ ਸਬਜ਼ੀ ਨੂੰ। ਮਸਾਲਾ ਆਪਾਂ ਕੁੱਟ ਲਿਆ, ਬਾਅਦ ਦੇ ਵਿੱਚ ਆਲੂ ਕੱਟ ਲਵਾਂਗੇ। ਇੱਧਰ ਚਨੇ ਉਬਲ ਰਹੇ ਨੇ। ਲਓ ਜੀ, ਵਿੱਚ ਟਮਾਟਰ ਮਿਕਸ ਕਰਤਾ ਤੇ ਪਾਣੀ ਵੀ ਮਿਕਸ ਕਰਤਾ ਤੇ ਆਪਾਂ ਹੁਣ ਇਹਨੂੰ ਢੱਕ ਦਿੰਨੇ ਹਾਂ। ਆਪੇ ਪੱਕਦਾ ਰਹੂਗਾ, 10 ਮਿੰਟ ਲੱਗ ਜਾਣ ਚਾਹੇ 15। ਤੇ ਆਪਾਂ ਆਲੂ ਕੱਟਦੇ ਹਾਂ। ਜਿੱਥੇ ਬਹਿ ਕੇ ਮੈਂ ਤੇ ਆਹ ਕੱਟ ਲੂੰਗੀ ਆਲੂ। ਮੰਜਾ ਡਾਲਿਆ ਸੀ ਉਰੇ, ਹੁਣ ਬਾਹਰ ਵਧੀਆ ਲੱਗਦਾ। ਐਸ਼ ਲੱਗੀ ਪਈ ਆ। ਓਏ ਨਿਸ਼ਾਨ ਓਏ। ਲਓ ਜੀ, ਮਸਾਲਾ ਬਣ ਗਿਆ ਤੇ ਪਹਿਲਾਂ ਆਲੂ ਮਿਕਸ ਕਰ ਦਿੰਦੇ ਹਾਂ, ਫਿਰ ਆਪਾਂ ਚਨੇ ਨੇ ਜਿਹੜੇ ਉਹ ਮਿਕਸ ਕਰ ਦਿੰਦੇ ਹਾਂ, ਕਿਉਂਕਿ ਉਧਰ ਪ੍ਰੈਸ਼ਰ ਨਿਕਲ ਰਿਹਾ ਹੈਗਾ ਕੁੱਕਰ ਦਾ। ਠੀਕ ਆ ਜੀ, ਲਓ ਜੀ, ਇੱਧਰ ਚਨੇ ਵੀ ਉਬਲ ਗਏ ਨੇ। ਲਓ ਜੀ, ਆਪਾਂ ਹੁਣ ਚਨੇ ਕਰ ਦਿੰਦੇ ਹਾਂ ਮਿਕਸ। ਇੱਕ ਹੱਥ ਨਾਲ ਕੈਮਰਾ, ਚਲੋ ਬਾਅਦ ਚ ਜਿਹੜੇ ਰਹਿ ਗਏ। ਲਓ ਜੀ, ਜਿਹੜੇ ਰੈਡੀ ਉਹ ਵੀ ਮਿਕਸ ਕਰਤੇ। ਲਓ ਜੀ, ਸਬਜ਼ੀ ਕਾਫੀ ਟਾਈਮ ਤੋਂ ਬਣ ਗਈ ਸੀ, ਦੁਬਾਰਾ ਗਰਮ ਰੱਖੀ ਸੀਗੀ ਤੇ ਇੱਧਰ ਆਪਾਂ ਬਣਾਉਣੇ ਸ਼ੁਰੂ ਕਰਤੇ ਫੁਲਕੇ। ਠੀਕ ਆ ਜੀ, ਕੈਮਰਾ ਮੈਂ ਹੱਥ 'ਚ ਹੀ ਫੜਿਆ ਹੋਇਆ, ਸੈੱਟ ਨਹੀਂ ਕਰਿਆ ਹੋਇਆ। ਤੇ ਇੱਧਰ ਆਪਾਂ ਸਬਜ਼ੀ ਪਾਵਾਂਗੇ, ਸੈਲਡ ਵਗੈਰਾ ਕੱਟ ਲਿਆ। ਇੱਧਰ ਸ਼ੱਕਰ ਲਿਆਂਦੀ ਅੱਜ ਸਨੀ ਨੇ, ਤੇ ਉਹ ਸ਼ੱਕਰ ਦੇ ਵਿੱਚ ਆਪਾਂ ਦੇਸੀ ਘੀ ਮਿਕਸ ਕਰ ਲਿਆ। ਠੀਕ ਆ ਜੀ।
ਹੈ ਖਾ ਲਿਆ? ਮੈਂ ਬਸ ਲੱਗ ਗਈ ਹੁਣ, ਪਹਿਲਾਂ ਬਸ ਵੀਡੀਓ ਦਾ ਕੰਮ ਜਿਹਾ ਨਿਬੇੜਦਾ। ਕਿੱਧਰਲੀ ਸਾਈਡ ਬੈਠੀ ਆ? ਕਿੱਧਰ ਬੈਠੀ ਆ? ਕੰਧ ਤੇ? ਅੱਛਾ, ਮੈਂ ਚੱਲ ਲਾ ਹੀ ਲੈਂਦੇ ਉਸਦੇ। ਹਾਂ, ਹੋਰ ਕਿੱਥੇ ਗਿਆ? ਓ ਅੱਛਾ, ਕੱਟੇ ਵਾਲੀ ਸਾਈਡ। ਆਹ ਹੁਣ ਦਿਸ ਗਈ, ਹੁਣ ਦਿਸ ਗਈ। ਸੌਂ ਗਿਆ ਨਿਸ਼ਾਨ? ਅੱਛਾ, ਮੈਨੂੰ ਤਾਂ ਇੰਨੀ ਭੁੱਖ ਲੱਗਦੀ ਆ, ਔਲਿਆਂ ਨਾਲ ਬਾਹਲੀ ਭੁੱਖ ਲੱਗਦੀ ਆ। ਹੋਰ ਥੋੜੇ ਜਿਹੇ ਟਾਈਮ ਬਾਅਦ ਮੈਨੂੰ ਐ ਹੁੰਦਾ ਵੀ ਕੁਛ ਨਾ ਕੁਛ ਖਾ ਲਵਾਂ, ਬਾਹਲੀ ਭੁੱਖ ਲੱਗਦੀ ਆ।
ਜੀ ਅਗਲੀ ਸਵੇਰ ਹੋ ਗਈ ਤੇ ਆਪਾਂ ਜਿਹੜਾ ਕੱਲ ਕੰਬਲ ਧੋਤਾ ਸੀਗਾ ਉਹਨੂੰ ਆਪਾਂ ਅੱਜ ਸੁੱਕਣਾ ਪਾਉਣ ਲੱਗੇ ਆਂਗੇ। ਠੀਕ ਆ ਜੀ, ਕੱਢ ਕੇ ਲੈ ਕੇ ਆਉਂਦੇ ਆਂਗੇ ਤੇ ਸੁੱਕਣਾ ਪਾਉਂਦੇ ਆ।
ਇੱਥੇ ਬੀਜ ਲਾਈਏ।
ਥੱਲੇ ਇਕੱਠਾ ਹੋ ਗਿਆ ਪਾਣੀ, ਮੈਂ ਵੀ ਦੇਖਿਆ ਹੀ ਨਹੀਂ।
ਮੈਂ ਰਾਤ ਥੱਲਣਾ ਹੀ ਭੁੱਲ ਗਈ ਮੈਂ। ਆਸਾ ਪਲਟ ਦਿੰਦੀ, ਚੜ ਜਾਂਦਾ। ਵਾਹਿਗੁਰੂ। ਆਏ ਆਪਣੇ ਸੁੱਕਣਾ ਪਵਾਉ ਕੰਬਲ। ਟੇਬਲ ਦਾ ਵੀ ਨਹੀਂ ਹੈਗਾ। ਦੁਆਰੀ ਨੂੰ ਟੁੱਟ ਜੇ। ਇੱਥੇ ਕਰਾ ਕੇ ਇਹਨੂੰ ਖੜਾ ਕੇ ਆ ਜਾ। ਸਿੱਧਾ ਦੇਖ ਲਈ ਪਹਿਲਾਂ, ਸਹੀ ਹੈ। ਆ ਜਾ ਮਾੜਾ ਛੇਤੀ। ਆਏ ਆਏ ਹਾਏ, ਸਿੱਧਾ ਕਰ, ਨਹੀਂ ਦੂਜੇ ਲੋਟ ਸਿੱਧਾ ਕਰ ਹੱਸ ਕੇ। ਹਾਂ, ਇਧਰਲੇ ਪਾਸੇ ਲੈ ਜਾ ਤੂੰ ਤਾਂ ਦੀ ਖੜਕ ਮੈਂ ਲਿਆਵਾਂ।
ਪੈ ਜਾਣਾ ਕਪਾਲ।
ਚੱਲ ਚੱਲ, ਆਈ ਤੂੰ ਤੇਰੇ ਵਾਲੀ ਲੜ ਟੱਪਣਗੇ ਦੋਨੇ।
ਇਹ ਹੈ।
ਹਾਂ ਹਾਂ, ਤੇਰੇ ਵਾਲੀ ਲੜ ਉਹ ਦੂਜੇ ਦੋਨੇ ਟੱਪਾ, ਥੱਲੇ ਨਾ ਲੱਗਿਆ ਨਾ। ਤਾਂ ਹੀ ਲੈ ਜੀਏ, ਨਹੀਂ ਆਈ ਲੈ ਜਾਣੇ, ਖੜ ਜਾ, ਇਹਨੂੰ ਰੱਖ ਲੈਣੀ। ਮੈਂ ਕਹਿੰਦੀ ਥੱਲੇ ਜਾਊਗਾ ਇਹ ਤਾਂ, ਤਾਰ ਹੀ ਨਾ ਟੁੱਟ ਜੇ।
ਇਹ ਵੀ ਆਣਾ ਪਊ, ਸਾਰਾ ਹੀ ਲੈਣਾ ਪਊ। ਨਹੀਂ ਟੁੱਟਦੀ।
ਤਾਰ ਵੀ ਨਕੰਮੀ ਆ ਤਾਂ ਗਿੱਲਾ ਨਿਚੋੜਦੀ ਆ, ਖੜ ਜਾ ਮਾੜਾ ਜਿਹਾ।
ਫਿਰ ਇਹਨੂੰ ਜੋੜ ਦੇ ਪਹਿਲਾਂ ਪਾ ਲੈ ਇਹਨੂੰ।
ਇਹ ਤੇਰੇ ਖੜੂਗਾ ਤਾਰ ਤੇ, ਇਹ ਗਿੱਲਾ ਹੈ ਸਾਰਾ।
ਉਹ ਦੂਜੇ ਲੋਟ ਗਏ ਸੀ ਫੋਨ, ਦੂਜੇ ਲੋਟ ਦਾ ਥੱਲੇ ਜਾਂਦਾ।
ਇਹਦਾ ਕੁਛ ਲਿਆ ਉਹ ਲਾਈਏ ਸਪੋਰਟ ਕੋਈ। ਮੇਰੇ ਤਾਂ ਕੱਪੜੇ ਭਿੱਜ ਗਏ।
ਕਿੱਥੇ?
ਉਹ ਪਹਿਲਾਂ ਕੈਮਰਾ ਕੱਟ ਦੇ ਤੂੰ, ਲਿਆ ਆ ਥੱਲੇ ਨਾ ਲੱਗ ਜੇ।
ਇੱਧਰ ਹੀ ਛੱਡ ਦੇ। ਇੱਥੇ ਲੱਗਦਾ।
ਉਹ ਤਾਂ ਸਾਫ ਹੀ ਧੋਤਾ ਹੋਇਆ ਪੁੱਛ ਲੱਗਿਆ ਹੋਇਆ। ਇਹ ਲਾਉਣਾ ਪਊ ਕੋਈ ਸਪੋਰਟ ਪੰਦਰ ਥੱਲੇ। ਲਿਆਵਾਂ ਮੈਂ ਚੱਕ ਕੇ। ਲੱਗੇ ਇਹਨੂੰ ਮੁੱਚੜ ਨਹੀਂ, ਵਧੀਆ ਹੋ ਜਾਂਦਾ। ਦੇਖੀਏ ਹੁਣ ਜੇ ਖੜੂਗਾ। ਖੜ ਗਿਆ ਵੇ। ਚੱਲ ਹੁਣ ਧੁੱਪੇ ਸੁੱਕ ਜੂ ਸਾਰਾ। ਉਹੀ ਲਿਆਵਾਂਗਾ ਸੁਨਾਮੋ, ਫਿਰ ਨਹੀਂ ਕਢਾ ਲਾ ਉੱਥੇ ਸ਼ਹਿਰ ਬੋਤਲਾਂ ਲਵਾ ਲਾ, ਦੇਖ ਲਾ। ਐ ਤਾਂ ਔਖਾ ਹੀ ਹੈਗਾ। ਹੁਣ ਇਹਦਾ ਕੀ ਪਤਾ ਦਰਦ ਦਾ ਬਾਕੀ ਦਾ ਕਿਹੜੇ ਕਿਹੜੇ ਵੇਲੇ ਉੱਠ ਖੜੇ। ਹੁਣ ਸੁਨਾਮ ਵਾਲੀਆਂ ਪੁੜੀਆਂ ਨਾਲ ਵੀ ਨੀ ਫਰਕ ਪੈ ਜਾਂਦਾ। ਨਿਕਲਦੇ ਨੁਕਲਦੇ ਨਾ ਹੋਣ ਚਾਹੇ ਜਿਹੜਾ ਦਰਦ ਹੁੰਦਾ, ਫੇਰ ਵੀ ਹੋਣ ਲੱਗ ਜਾਂਦਾ ਦਰਦ।
ਇੱਕ ਵਾਰ ਸਕੈਨ ਕਰਾ ਕੇ ਦੇਖ ਲੈਨੇ ਆ। ਹੈ ਬਾਹਰ ਵੀ ਆਪਣਾ ਲਾ ਕੇ ਆਉਣ ਵਾਲਾ। ਕੰਬਲ ਸੁੱਕਣਾ ਪਾ ਕੇ ਉਹੀ ਕੱਪੜੇ ਪਾਉਣੇ ਪੈ ਗਏ, ਭਿੱਜ ਗਏ, ਉਹ ਤਾਂ ਗਿੱਲੇ ਹੋ ਗਏ ਸੀ। ਨੀਚੇ ਤੋਂ ਕੰਬਲ ਗਿੱਲਾ ਰਹਿ ਗਿਆ ਥੋੜਾ, ਉਹਦੇ ਕਰਕੇ ਭਿੱਜ ਗਏ। ਵਾਹਿਗੁਰੂ। ਰਾਤ ਸਾਰੇ ਕਹਿੰਦੇ ਅਸੀਂ ਜਾਵਾਂਗੇ ਭੱਜਣ, ਕੋਈ ਕਿੱਧਰ ਨੂੰ ਜਾਂਦਾ ਸੀ ਭੱਜਣ, ਕੋਈ ਕਿੱਧਰ ਨੂੰ। ਸਵੇਰੇ ਕੋਈ ਨਹੀਂ ਉੱਠਿਆ। ਰਾਤ ਅਸੀਂ ਬਰਾਉਨੀ ਰਾਈਸ ਖਾਵਾਂਗੇ, ਅਸੀਂ ਆਹ ਡਾਈਟ ਫੋਲੋ ਕਰਾਂਗੇ, ਅਸੀਂ ਸਵੇਰੇ ਨਹੀਂ ਉੱਠਿਆ ਕੋਈ। ਸਿਰਫ ਮੈਂ ਉੱਠਦੀ ਹਾਂ। ਸਾਰੇ ਛੱਡ ਛੱਡ ਪੈ ਗਏ ਕਰਕੇ, ਕੋਈ ਨਹੀਂ ਸੁੱਧ ਚ ਉੱਠਿਆ।
ਮੰਮੀ ਨੇ ਚੌਲ ਬਣਾ ਲਈ ਕਿ ਬਣਾਈ ਨਹੀਂ?
ਹਾਂ ਸਰ, ਚੌਲ ਤਾਂ ਪਾ ਦਿੰਦੀ ਆ ਮੈਂ।
ਬਣ ਜਾਣਗੇ ਵੀ 20 ਮਿੰਟ ਚ।
ਹਾਂ ਲੈ,
ਦੁਪਹਿਰੇ ਵੀ ਚੌਲ ਖਾਊਂਗਾ, ਹੱਥ ਵੀ ਚੌਲ, ਰੋਟੀ ਸਵੇਰੇ ਸਵੇਰੇ ਖਾਣੀ ਹੈ ਬਸ ਮੈਂ।
ਅੱਛਾ ਤਲਿਆ ਹੋਇਆ ਵੀ ਬੰਦ ਕਰਨਾ ਪਊ।
ਤੇ ਹੁਣ ਚੌਲ ਲਿਆਉਣੇ ਨੇ, ਬਰਾਉਨ ਰਾਈਸ ਲਿਆ ਦੂੰਗਾ।
ਬਰਾਊਨੀ, ਹਾਂ ਬਰਾਊਨ ਰਾਈਸ ਲਿਆ, ਫਿਰ ਪੂਰੀ ਡਾਈਟ ਫੋਲੋ ਕਰ। ਲਾਈਟ ਲਾਈਟ ਖਾ, ਸਾਰਾ ਤਲਿਆ ਹੋਇਆ ਨਾ ਖਾ, ਜੇ ਵੇਟ ਘਟਾਉਣਾ ਤਾਂ। ਚੱਲਦੇ ਅੰਦਰ ਆਟਾ ਲੈ ਕੇ। ਹੁਣ ਰੋਟੀ ਬਣਾ ਲਈਏ, ਚੌਲ ਬਣਾ ਲਈਏ।
ਲਓ ਜੀ, ਇੱਥੇ ਸਵੇਰ ਦਾ ਆਪਾਂ ਖਾਣਾ ਤਿਆਰ ਕਰਤਾ, ਦਹੀਂ ਤਿਆਰ ਕਰਤੀ ਤੇ ਸਨੀ ਦਾ ਟਿਫਨ ਤਿਆਰ ਕਰਤਾ, ਜਿਹੜੇ ਵਾਈਟ ਚਨੇ ਦੀ ਸਬਜ਼ੀ ਤੇ ਨਾਲ ਆਪਾਂ ਰਾਈਸ ਪਾ ਤੇ ਲੰਚ ਤਿਆਰ ਕਰਤਾ। ਠੀਕ ਆ ਜੀ, ਤੇ ਨਾਲ ਹੀ ਬਸ ਹੁਣ ਮੈਂ ਰੋਟੀ ਬਣਾ ਲੂੰ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ। Sat Sri Akal, ਬਾਏ।